Audio Jungle. Audio Jungle.
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜਗਾੜੂ ਰੇੜੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਗਾੜੂ ਰੇੜੀਆਂ ਬੰਦ ਕਰੋ, ਬੰਦ ਕਰੋ ਜੀ, ਬੰਦ ਕਰੋ। ਜਗਾੜੂ ਰੇੜੀਆਂ ਬੰਦ ਕਰੋ, ਬੰਦ ਕਰੋ ਜੀ, ਬੰਦ ਕਰੋ। ਐਸਡੀਐਮ ਪੱਟੀ ਮੁਰਦਾਬਾਦ, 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 ਐਸਡੀਐਮ ਪੱਟੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੀਐਮ ਭਗਵੰਤ ਮਾਨ ਮੁਰਦਾਬਾਦ, ਸੀਐਮ ਭਗਵੰਤ ਮਾਨ ਮੁਰਦਾਬਾਦ। ਡਰਾਈਵਰਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ, ਡਰਾਈਵਰਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ, ਡਰਾਈਵਰਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ।
ਇਹ ਮਿੰਟੋ ਮਿੰਟੀ ਮੱਚ ਗਿਆ ਹੋਵੇ।
ਅੱਜ ਜਿਹੜਾ ਪੁਤਲਾ ਫੂਕਿਆ ਗਿਆ, ਐਸਡੀਐਮ ਪੱਟੀ ਦੀ ਵਜ੍ਹਾ ਨਾਲ ਫੂਕਿਆ ਗਿਆ, ਕਿਉਂਕਿ ਜਗਾੜੂ ਰੇਹੜੀਆਂ ਦੇ ਪੰਜਾਬ ਸਰਕਾਰ ਜਿਹੜੀ ਉਹ ਬੰਦ ਨਹੀਂ ਕਰ ਰਹੀ, ਗੈਰ ਕਾਨੂੰਨੀ ਵਹੀਕਲ ਚੱਲ ਰਹੇ ਉਹਨਾਂ ਨੂੰ ਬੰਦ ਨਹੀਂ ਕਰ ਰਹੀ। ਸਾਡੇ ਸਕੂਲ ਬੱਸਾਂ ਦੇ ਪੁਲਿਸ ਪ੍ਰਸ਼ਾਸਨ ਵੀ ਚਲਾਨ ਕਰੀ ਜਾਂਦਾ ਖਲੋਤੀਆਂ ਗੱਡੀਆਂ ਦੇ, ਤੇ ਜਿਹੜਾ ਐਸਡੀਐਮ ਪੱਟੀ ਆ ਇਹ ਸੜਕਾਂ ਹੀ ਰੋਕ ਰੋਕ ਕੇ ਸਾਨੂੰ ਖੱਜਲ ਖਰਾਬ ਕਰਦਾ।
ਹੁਣ ਤੁਹਾਡੇ ਖਲੋਤੇ ਖਲੋਤੇ ਤਿੰਨ ਕੜੁੱਕੇ ਆਏ, ਕੀ ਉਹਦੇ ਬਾਰੇ ਕਹਿਣਾ ਤੁਹਾਡਾ?
ਇਹਦੇ ਐਸਡੀਐਮ ਪੱਟੀ ਦੱਸੂ ਨਾ, ਇਹਨੂੰ ਬੰਦ ਕਰਨ ਪਹਿਲੋਂ। ਹੁਣ ਜਿਹੜੀਆਂ ਮਿੰਨੀ ਬੱਸਾਂ ਤੀਹ ਤੀਹ ਚਾਲੀ ਚਾਲੀ ਸਾਲ ਪੁਰਾਣੀਆਂ, ਕੀ ਇਹਨਾਂ ਦੇ ਐਸਡੀਐਮ ਇਹ ਐਸਡੀਐਮ ਸਰਕਾਰ ਪੁੱਛ ਨਹੀਂ ਸਕਦੀ? ਐਸਡੀਐਮ ਨਹੀਂ ਪੁੱਛ ਸਕਦਾ ਜਾਂ ਪੰਜਾਬ ਸਰਕਾਰ ਪੁੱਛਦੀ ਹੈ? ਇਹਨਾਂ ਕੋਲ ਪਰਮਿਟ ਇੰਸ਼ੋਰੈਂਸ ਹੈਗੀ? ਸਾਡੇ ਤੇ ਫਿਰ ਵੀ ਜਿਹੜੀਆਂ ਸਕੂਲ ਬੱਸਾਂ ਸੌ ਚੋਂ ਨੱਬੇ ਦੇ ਕਾਗਜ਼ ਪੂਰੇ ਆ, ਦਸ ਪਰਸੈਂਟ ਕੋਈ ਹੋਣਗੇ ਅੱਗੇ ਪਿੱਛੇ। ਅਸੀਂ ਕਰੋਨਾ ਦੇ ਦੌਰਾਨ ਵੀ ਜਿਹੜੇ ਆ ਪੰਜਾਬ ਸਰਕਾਰ ਨੂੰ ਟੈਕਸ ਦਿੱਤੇ ਆ, ਸਾਨੂੰ ਕੋਈ ਸਹੂਲਤਾਂ ਨਹੀਂ ਮਿਲੀਆਂ। ਜਿਹੜੀਆਂ ਮੇਨ ਮੁੱਦੇ ਆ, ਸਾਡੇ ਚਲਾਨ ਜਿਹੜੇ ਬਣਦੇ ਕਰਨ, ਪਰ ਇੱਕ ਬੰਨੇ ਸਾਨੂੰ ਪੁਲਿਸ ਪ੍ਰਸ਼ਾਸਨ ਸਕੂਲ ਚ ਸਕੂਲਾਂ 'ਚ ਵੀ ਚਲਾਨ ਕਰੀ ਜਾਂਦੀ ਆ, ਉਧਰੋਂ ਐਸਡੀਐਮ ਪੱਟੀ ਤੇ ਰਾਹ ਖਿਲਾਰ ਖਿਲਾਰ ਕੇ ਬੱਚਿਆਂ ਨੂੰ ਪਰੇਸ਼ਾਨ ਕਰਦੇ ਆ, ਸਾਡੇ ਡਰਾਈਵਰਾਂ ਨੂੰ ਪਰੇਸ਼ਾਨ ਕਰਦੇ ਆ। ਉਹਨਾਂ ਦੇ ਇਹਨਾਂ ਦੇ ਕਿਉਂ ਨਹੀਂ ਸ਼ਿਕੰਜਾ ਕੱਸਦੀ?
ਕਿਹੜਾ ਪਿੰਡ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪਾਲ ਸਿੰਘ ਝਬਾਲ ਸਟੈਂਡ ਤੋਂ ਬੋਲਦਾ ਵਾਂ, ਕਿਉਂਕਿ ਸਾਡੀਆਂ ਗੱਡੀਆਂ ਨਾਲ ਧੱਕੇ ਹੁੰਦੇ ਆ, ਜਿੱਥੇ ਮਰਜ਼ੀ ਖਿਲਾਰ ਕੇ ਚਲਾਨ ਕੱਟਣਾ ਚਾਲੂ ਕਰ ਦਿੰਦੇ ਆ। ਆ ਜਿਹੜੀਆਂ ਹੈਗੀਆਂ ਰੇਹੜੀਆਂ, ਇਹਨਾਂ ਨੂੰ ਐ ਇਸ਼ਾਰਾ ਕਰ ਦਿੰਦੇ ਜਾਓ, ਇਹਨਾਂ ਨੂੰ ਲਗਾਈ ਜਾਂਦੇ ਆ, ਸਾਡੀਆਂ ਗੱਡੀਆਂ ਨੂੰ ਸਾਈਡ ਤੇ ਲਵਾਈ ਜਾਂਦੇ ਆ। ਸਾਡੇ ਨਾਲ ਜਿਹੜਾ ਧੱਕਾ ਹੁੰਦਾ, ਇਹ ਨਹੀਂ ਹੋਣਾ ਚਾਹੀਦਾ। ਇਹ ਜਾਂ ਤੇ ਇਹਨਾਂ ਨੂੰ ਬਰਾਬਰ ਇਹਨਾਂ ਨੂੰ ਬਰਾਬਰ ਰੱਖਣ ਸਾਡੇ ਵੀ ਜੇ ਉਹਨਾਂ ਨੂੰ ਲਗਾਈ ਜਾਂਦੇ, ਸਾਨੂੰ ਲਗਾਈ ਜਾਣ। ਜੇ ਸਾਡੇ ਨਾਲ ਤੇ ਧੱਕਾ ਹੋਣ ਡਿਆ ਵਾ, ਅਸੀਂ ਪੰਦਰਾਂ ਦਿਨਾਂ ਵਿੱਚ ਇੱਕ ਇੱਕ ਚੱਕਰ ਲਾਉਣ ਡਏ ਆ, ਸਾਨੂੰ ਕੋਈ ਕੰਮ ਨਹੀਂ ਮਿਲਣ ਡਿਆ ਤੇ ਇਹ ਰੇਹੜੀਆਂ ਵਾਲੇ ਸਗੋਂ ਸਾਨੂੰ ਬੜੀ ਮਖੌਲ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਕੀ।